ਹਾਂ ਵੀਰ ਜੀ, ਕਿਸ ਤਰ੍ਹਾਂ ਹੋਇਆ ਹਾਦਸਾ ਇਹ?
ਵੀਰੇ, ਅਸੀਂ ਗੱਡੀ ਆਰਾਮ ਨਾਲ ਸਾਡੀ ਆ ਰਹੀ ਸੀ, ਮੋਟਰਸਾਈਕਲ ਵਾਲਾ ਆਇਆ, ਸਾਨੂੰ ਪਤਾ ਨਹੀਂ ਕੌਣ ਸੀ ਕੌਣ, ਉਹਨੂੰ ਬਚਾਉਂਦੇ ਬਚਾਉਂਦੇ ਨੂੰ ਗੱਡੀ ਇੱਕ ਸਾਈਡ ਲੱਗ ਗਈ।
ਕਿੰਨੀਆਂ ਸਵਾਰੀਆਂ ਸੀਗੀਆਂ ਵਿੱਚ?
ਸਵਾਰੀਆਂ ਹੈਗੀਆਂ ਚੌਦਾਂ ਪੰਦਰਾਂ ਦੇ ਕਰੀਬ ਨੇ, ਜਿਸ 'ਚੋਂ ਸਾਡੇ ਦੋ ਤਿੰਨ ਬੱਚੇ ਨਹੀਂ ਮਿਲ ਰਹੇ।
ਬੱਚੇ ਕੀ ਨਹਿਰ ਦੇ ਵਿੱਚ ਰੁੜ ਗਏ ਜੀ?
ਸ਼ਾਇਦ।
ਕਿੰਨੇ ਬੱਚੇ ਸੀ?
ਚਾਰ ਬੱਚੇ ਸੀਗੇ, ਉਹ 'ਚੋਂ ਦੋ ਤਾਂ ਮਿਲ ਗਏ ਜੀ, ਦੋ ਨਹੀਂ ਮਿਲ ਰਹੇ।
ਅੱਛਾ ਜੀ, ਤੇ ਕਿਹੜੇ ਪਿੰਡ ਤੋਂ ਆ ਰਹੇ ਸੀਗੇ ਜੀ?
ਅਸੀਂ ਡੇਰਾ ਸਾਹਿਬ ਤੋਂ ਆਏ ਜੀ, ਬਾਬਾ ਪ੍ਰਭਾਗ ਸਿੰਘ।
ਕਿਸ ਤਰ੍ਹਾਂ ਹੋਇਆ ਹਾਦਸਾ, ਕੁਝ ਪਤਾ ਲੱਗਿਆ?
ਕੁਛ ਨਹੀਂ ਪਤਾ ਲੱਗਾ ਜੀ, ਹੁਣ ਜੇ ਸਮਝ ਤੋਂ ਬਾਹਰ ਹੈ।
ਸਵੇਰੇ ਸਵੇਰੇ ਐਕਸੀਡੈਂਟ ਹੋਇਆ ਸਰ, ਆਪਣੇ ਹਸਪਤਾਲ ਦੇ ਵਿੱਚ ਕਿੰਨੇ ਮਰੀਜ਼ ਆਏ ਨੇ ਉਸ ਨੂੰ ਲੈ ਕੇ ਜੀ?
ਹਾਂਜੀ, ਅੱਜ ਸਵੇਰੇ ਸਵਾ ਸੱਤ ਦੇ ਕਰੀਬ ਚਾੜ ਸਾਹਿਬ ਗੁਰਦੁਆਰੇ ਨੇੜੇ ਇੱਕ ਮਹਿੰਦਰਾ ਪਿਕਅਪ ਵੈਨ ਨਹਿਰ ਦੇ ਵਿੱਚ ਗਿਰ ਗਈ, ਜਿਹਦੇ ਨਾਲ ਤਕਰੀਬਨ ਅਠਾਰਾਂ ਬੰਦੇ ਜੋ ਫੱਟੜ ਹੋ ਗਏ, ਜਿਹਦੇ ਚੋਂ ਚੌਦਾਂ ਚਮਕੌਰ ਸਾਹਿਬ ਹਸਪਤਾਲ ਪਹੁੰਚਾਏ ਗਏ।
ਜੀ।
ਉਹਨਾਂ ਚੌਦਾਂ ਚੋਂ ਦੋ ਮਹਿਲਾਵਾਂ, ਦੋ ਔਰਤਾਂ ਮ੍ਰਿਤਕ ਹਾਲਤ 'ਚ ਲਿਆਈ ਗਈਆਂ, ਇੱਕ ਪਝੱਤਰ ਸਾਲ ਦੀ, ਇੱਕ ਪੰਜਾਹ ਸਾਲ ਦੀ। ਉਸ ਤੋਂ ਇਲਾਵਾ ਬਾਰਾਂ ਜ਼ਖਮੀ ਹਾਲਤ ਸੀਗੇ, ਜਿਨ੍ਹਾਂ ਦੀ ਜਿਨ੍ਹਾਂ ਚੋਂ ਪੰਜ ਗੰਭੀਰ ਸੀਗੇ।
ਜੀ।
ਉਹ ਅਸੀਂ ਅੱਗੇ ਰੈਫਰ ਕਰਤਾ, ਉਹਨਾਂ ਦੇ ਕਈ ਫ੍ਰੈਕਚਰ ਹੋਏ ਹੋਏ ਨੇ। ਬਾਕੀ ਪੰਜ ਜਿਹੜੇ ਉਹ ਠੀਕ ਹਾਲਤ 'ਚ ਨੇ ਤੇ ਸਾਡੇ ਕੋਲ ਜ਼ੇਰੇ ਇਲਾਜ ਨੇ ਇਸ ਟਾਈਮ।
ਤੇ ਸਰ, ਕਿੰਨੇ ਕੁ ਪੇਸ਼ੈਂਟ ਠੀਕ ਨੇ ਜੀ ਆਪਣੇ, ਕਿੰਨੇ ਕੁ ਦੀ ਡੈਥ ਹੋ ਚੁੱਕੀ ਹੈ?
ਪੰਜ ਸਾਡੇ ਕੋਲ ਠੀਕ ਠਾਕ ਹਾਲਤ 'ਚ ਨੇ ਔਰ ਤਕਰੀਬਨ ਪੰਜ ਕਿ ਛੇ ਜਿਹੜੇ ਅਸੀਂ ਰੈਫਰ ਕਰਤੇ ਅੱਗੇ।
ਜੀ। ਬੱਚੇ ਵਗੈਰਾ ਸਰ?
ਜੋ ਸਾਨੂੰ ਪੈਸੇਂਜਰ ਨੇ ਦੱਸਿਆ ਹੈ ਕਿ ਉਹਨਾਂ ਦੇ ਨਾਲ ਜਿਹੜੇ ਪੈਸੇਂਜਰ ਯਾਤਰਾ ਕਰ ਰਹੇ ਸੀ, ਤਿੰਨ ਬੱਚੇ, ਉਹ ਨਦੀ ਦੇ ਵਿੱਚ ਰੁੜ ਗਏ ਨੇ, ਉਹ ਲਾਪਤਾ ਹੈ। ਲੇਕਿਨ ਹੁਣ ਖਬਰ ਆ ਗਈ ਹੈ ਕਿ ਉਹ ਸਮਰਾਲੇ ਦੇ ਨੇੜੇ ਨਹਿਰ ਚੋਂ ਕੱਢ ਲਿੱਤੇ ਗਏ ਨੇ ਮ੍ਰਿਤਕ ਹਾਲਤ 'ਚ।
ਮ੍ਰਿਤਕ ਹਾਲਤ 'ਚ?
ਜੀ।
ਕੀ ਕੰਡੀਸ਼ਨ ਹੈ ਸਰ ਮਰੀਜ਼ਾਂ ਦੀ ਹੁਣ ਦੀ?
ਉਹ ਹੁਣ ਸਮਰਾਲਾ ਸਮਰਾਲਾ ਲੁਧਿਆਣਾ ਜ਼ਿਲ੍ਹੇ 'ਚ ਹੈ ਜੀ। ਜਿਹੜੇ ਪੈਸੇਂਜਰ ਸੀ ਸਾਰੇ ਨਿਜ਼ਾਮਪੁਰ ਪਿੰਡ ਦੇ ਸੀ, ਨਿਜ਼ਾਮਪੁਰ ਪਿੰਡ ਵੀ ਲੁਧਿਆਣਾ ਜ਼ਿਲ੍ਹੇ 'ਚ ਆਉਂਦਾ।
ਠੀਕ, thank you sir.